ਮੈਂ ਬਚਪਨ 'ਚ ਆਪਦੇ ਦੋਸਤਾਂ ਦੇ ਨਾਲ ਫੁੱਟਬਾਲ ਖੇਡਦਾ ਹੁੰਦਾ ਸੀ। ਜੇ ਇਹ ਸੈਂਟੈਂਸ ਨੂੰ ਬੱਚਿਆਂ ਨੂੰ ਟਰਾਂਸਲੇਟ ਕਰਨ ਵਾਸਤੇ ਦੇਈਏ ਅੰਗਰੇਜ਼ੀ ਦੇ ਵਿੱਚ, ਤਾਂ ਬਹੁਤੇ ਬੱਚੇ ਇਹਨੂੰ ਅੰਗਰੇਜ਼ੀ 'ਚ ਗਲਤ ਹੀ ਬਣਾਉਣਗੇ। ਉਹਨਾਂ ਨੂੰ ਸਮਝ ਹੀ ਨਹੀਂ ਲੱਗਦੀ ਕਿ ਇਸ ਤਰ੍ਹਾਂ ਦੇ ਸੈਂਟੈਂਸ ਅੰਗਰੇਜ਼ੀ 'ਚ ਬਣਨੇ ਕਿਵੇਂ ਆ। ਜੇ ਤੁਹਾਡੀ ਵੀ ਸੇਮ ਪ੍ਰੋਬਲਮ ਆ, ਤਾਂ ਅੱਜ ਦੀ ਕਲਾਸ ਨੂੰ ਪੂਰਾ ਦੇਖਿਓ। So let's start. ਤਾਂ ਇਸ ਤਰ੍ਹਾਂ ਦੇ ਸੈਂਟੈਂਸ ਜਿਹੜੇ ਬਣਨੇ ਹੈਗੇ ਯੂਜ਼ਡ ਟੂ ਦੇ ਨਾਲ, ਠੀਕ ਹੈ? Subject used to verb the first form. ਹੁਣ ਇਹ ਕਦੋਂ ਲੱਗਦਾ? ਜਦੋਂ ਆਪਾਂ ਦੱਸਣਾ ਹੋਵੇ ਕਿ ਸਬਜੈਕਟ ਪਹਿਲਾਂ ਕੀ ਕਰਦਾ ਹੁੰਦਾ ਸੀ ਜਾਂ ਆਪਾਂ ਪਹਿਲਾਂ ਕੀ ਕਰਦੇ ਹੁੰਦੇ ਸੀ, ਠੀਕ ਹੈ? ਆਪਾਂ ਪਹਿਲਾਂ ਕੁਝ ਕਰਦੇ ਹੁੰਦੇ ਸੀ, ਹੁਣ ਨਹੀਂ ਕਰਦੇ, ਠੀਕ ਹੈ? ਆਪਾਂ ਪਹਿਲਾਂ ਕੋਈ ਕੰਮ ਕਰਦੇ ਸੀ, ਹੁਣ ਨਹੀਂ ਕਰਦੇ, ਠੀਕ ਹੈ? ਸਬਜੈਕਟ ਪਹਿਲਾਂ ਕੋਈ ਕੰਮ ਕਰਦਾ ਸੀ, ਹੁਣ ਨਹੀਂ ਕਰਦਾ, ਤਾਂ ਇਹ ਦੱਸਣ ਵਾਸਤੇ, ਜਿਵੇਂ I used to play football with my friends, ਕਿ ਮੈਂ ਆਪਦੇ ਦੋਸਤਾਂ ਦੇ ਨਾਲ ਫੁੱਟਬਾਲ ਖੇਡਦਾ ਹੁੰਦਾ ਸੀ। ਪਹਿਲਾਂ ਖੇਡਦੇ ਹੁੰਦੇ ਸੀ, ਹੁਣ ਨਹੀਂ ਖੇਡਦੇ। ਹੁਣ ਤੁਸੀਂ ਵੱਡੇ ਹੋ ਗਏ ਆ, ਸਿਆਣੇ ਹੋ ਗਏ ਆ, ਠੀਕ ਹੈ? I used to play football with my friends. He used to eat junk food, ਕਿ ਉਹ ਪਹਿਲਾਂ ਜੰਕ ਫੂਡ ਬਹੁਤ ਖਾਂਦਾ ਹੁੰਦਾ ਸੀ, ਠੀਕ ਹੈ? ਜੰਕ ਫੂਡ ਮਤਲਬ ਤਲਿਆ ਭੁੰਨਿਆ, ਠੀਕ ਹੈ? ਪਹਿਲਾਂ ਖਾਂਦਾ ਹੁੰਦਾ ਸੀ, ਹੁਣ ਨਹੀਂ ਖਾਂਦਾ, ਹੁਣ ਛੱਡ ਗਿਆ। He used to eat junk food. We used to watch cartoon, cartoon ਜਾਂ ਕਾਰਟੂਨਸ, ਠੀਕ ਹੈ? ਤਾਂ ਪਹਿਲਾਂ ਕਾਰਟੂਨ ਦੇਖਦੇ ਹੁੰਦੇ ਸੀ, ਹੁਣ ਨਹੀਂ ਦੇਖਦੇ। We used to watch cartoons, ਠੀਕ ਹੈ? ਪਹਿਲਾਂ ਦੇਖਦੇ ਸੀ, ਹੁਣ ਨਹੀਂ ਦੇਖਦੇ। She used to live in Delhi, ਕਿ ਉਹ ਦਿੱਲੀ ਰਹਿੰਦੀ ਹੁੰਦੀ ਸੀ। ਪਹਿਲਾਂ ਦਿੱਲੀ ਰਹਿੰਦੀ ਹੁੰਦੀ ਸੀ, ਹੁਣ ਨਹੀਂ ਰਹਿੰਦੀ, ਠੀਕ ਹੈ? ਹੁਣ ਨਹੀਂ ਪਤਾ ਕਿੱਥੇ ਆ, ਬਟ ਹੁਣ ਦਿੱਲੀ ਨਹੀਂ ਰਹਿੰਦੀ, ਠੀਕ ਹੈ? ਸਬਜੈਕਟ ਪਹਿਲਾਂ ਕੋਈ ਕੰਮ ਕਰਦਾ ਸੀ, ਹੁਣ ਨਹੀਂ ਕਰਦਾ, ਇਹ ਦੱਸਣ ਵਾਸਤੇ ਆਪਾਂ ਯੂਜ਼ਡ ਟੂ ਵਰਤਦੇ ਹਾਂ, ਠੀਕ ਹੈ? Subject used to verb the first form. ਹੁਣ ਇੱਕ ਯੂਜ਼ਡ ਟੂ ਇਸ ਤਰੀਕੇ ਨਾਲ ਵੀ ਲੱਗਦਾ, ਜਿਵੇਂ subject used to be object. ਇਹ ਕਦੋਂ ਲੱਗਦਾ? ਜਦੋਂ ਆਪਾਂ ਦੱਸਦੇ ਹਾਂ ਕਿ ਸਬਜੈਕਟ ਪਹਿਲਾਂ ਕੀ ਹੁੰਦਾ ਸੀ। ਸਬਜੈਕਟ ਪਹਿਲਾਂ ਕਿਸੇ ਤਰ੍ਹਾਂ ਦਾ ਹੁੰਦਾ ਸੀ, ਹੁਣ ਉਸ ਤਰ੍ਹਾਂ ਦਾ ਨਹੀਂ ਹੈ, ਠੀਕ ਹੈ? ਇਹਦੇ 'ਚ ਤੇ ਇਹਦੇ 'ਚ ਡਿਫਰੈਂਸ ਇਹ ਆ ਕਿ ਇੱਥੇ ਆਪਣੇ ਕੋਲੇ ਐਕਸ਼ਨ ਵਰਬ ਹੁੰਦੀ ਆ, ਠੀਕ ਹੈ? ਇੱਥੇ ਆਪਣੇ ਕੋਲੇ ਐਕਸ਼ਨ ਵਰਬ ਹੁੰਦੀ ਨਹੀਂ, ਮਤਲਬ ਇੱਥੇ ਆਪਾਂ ਕੋਈ ਕੰਮ ਨਹੀਂ ਕਰ ਰਹੇ, ਠੀਕ ਹੈ? ਇੱਥੇ ਸਿਰਫ ਆਪਾਂ ਦੱਸ ਰਹੇ ਹਾਂ ਕਿ ਸਬਜੈਕਟ ਕੀ ਹੁੰਦਾ ਸੀ। ਜਿਵੇਂ she used to be very shy, ਕਿ ਉਹ ਪਹਿਲਾਂ ਬਹੁਤ ਸ਼ਰਮੀਲੀ ਹੁੰਦੀ ਸੀ, ਮਤਲਬ ਹੁਣ ਹੈ ਨਹੀਂ ਗੀ। ਪਹਿਲਾਂ ਬਹੁਤ ਸ਼ਰਮੀਲੀ ਹੁੰਦੀ ਸੀ, ਹੁਣ ਤਾਂ ਬਹੁਤ ਬੋਲਦੀ ਆ, ਹੁਣ ਤਾਂ ਬਹੁਤ ਉਹਦੀ ਜੱਕ ਖੁੱਲ੍ਹੀ ਵੀ ਆ, ਹੁਣ ਉਨੀ ਸ਼ਰਮੀਲੀ ਨਹੀਂ ਹੈਗੀ, ਠੀਕ ਹੈ? He used to be very fat, ਕਿ ਉਹ ਪਹਿਲਾਂ ਬਹੁਤ ਮੋਟਾ ਹੁੰਦਾ ਸੀ। ਸਬਜੈਕਟ ਕਿਸ ਤਰ੍ਹਾਂ ਦਾ ਹੁੰਦਾ ਸੀ? ਮੋਟਾ ਹੁੰਦਾ ਸੀ, ਪਰ ਹੁਣ ਨਹੀਂ ਹੈ, ਹੁਣ ਉਹ ਫਿੱਟ ਹੋ ਗਿਆ ਜਾਂ ਪਤਲਾ ਹੋ ਗਿਆ, ਠੀਕ? He used to be very fat. They used to be best friends, ਕਿ ਉਹ ਪਹਿਲਾਂ ਬੈਸਟ ਫਰੈਂਡ ਹੁੰਦੇ ਸੀਗੇ। ਹੁਣ ਤਾਂ ਅੱਜ ਕੱਲ੍ਹ ਕਿਸੇ ਆਪਸ 'ਚ ਬੋਲਦੇ ਹੀ ਨਹੀਂ। ਪਹਿਲਾਂ ਬੈਸਟ ਫਰੈਂਡ ਹੁੰਦੇ ਸੀ, ਹੁਣ ਨਹੀਂ ਹੈਗੇ, ਹੁਣ ਤਾਂ ਸ਼ਾਇਦ ਉਹ ਆਪਸ 'ਚ ਬੋਲਦੇ ਵੀ ਨਹੀਂ, ਠੀਕ? There used to be a school. ਕਈ ਵਾਰੀ ਆਪਾਂ ਕੋਈ ਖਾਲੀ ਜਗ੍ਹਾ ਦੇਖ ਕੇ ਕਹਿੰਦੇ ਹਾਂ ਕਿ ਪਹਿਲਾਂ ਇੱਥੇ ਸਕੂਲ ਹੁੰਦਾ ਸੀਗਾ। ਮਤਲਬ ਹੁਣ ਤਾਂ ਉਹ ਸਕੂਲ ਹੈ ਨਹੀਂ, ਹੁਣ ਤਾਂ ਸਕੂਲ ਢਾਹ ਤਾ ਉੱਥੋਂ, ਠੀਕ ਹੈ, ਹੁਣ ਉੱਥੇ ਸਕੂਲ ਹੈ ਨਹੀਂਗਾ। ਆਪਾਂ ਸਿਰਫ ਇਹ ਕਹਿ ਰਹੇ ਹਾਂ ਕਿ ਪਹਿਲਾਂ ਇੱਥੇ ਸਕੂਲ ਹੁੰਦਾ ਸੀ, there used to be a school, ਠੀਕ। ਜਦੋਂ ਦੱਸਣਾ ਹੋਵੇ ਕਿ ਸਬਜੈਕਟ ਪਹਿਲਾਂ ਕੀ ਹੁੰਦਾ ਸੀ, ਮਤਲਬ ਪਹਿਲਾਂ ਹੁੰਦਾ ਸੀ, ਹੁਣ ਹੈ ਨਹੀਂ ਉਸ ਤਰ੍ਹਾਂ ਦਾ, ਠੀਕ ਹੈ, ਉਦੋਂ ਆਪਾਂ ਯੂਜ਼ਡ ਟੂ ਬੀ ਇਹ ਵਰਤਦੇ ਹਾਂ। ਹੁਣ ਇੱਕ ਆਹ ਵਰਤੋਂ ਵੀ ਆ, subject used to have object। ਜਦੋਂ ਆਪਾਂ ਦੱਸਣਾ ਹੋਵੇ ਕਿ ਸਬਜੈਕਟ ਕੋਲੇ ਪਹਿਲਾਂ ਕੀ ਹੁੰਦਾ ਸੀ, ਉਹਦੇ ਕੋਲੇ ਕੁਝ ਹੁੰਦਾ ਸੀ, ਹੁਣ ਉਹ ਚੀਜ਼ ਉਹਦੇ ਕੋਲੇ ਹੈ ਨਹੀਂ, ਠੀਕ ਹੈ, ਯੂਜ਼ਡ ਟੂ have. ਜਿਵੇਂ we used to have a small house, ਕਿ ਸਾਡੇ ਕੋਲੇ ਪਹਿਲਾਂ ਛੋਟਾ ਜਿਹਾ ਘਰ ਹੁੰਦਾ ਸੀ ਜਾਂ ਸਾਡਾ ਘਰ ਜਿਹੜਾ ਸੀ ਛੋਟਾ ਜਿਹਾ ਹੁੰਦਾ ਸੀ, ਠੀਕ। ਇਹਦਾ ਮਤਲਬ ਪਹਿਲਾਂ ਛੋਟਾ ਘਰ ਸੀ ਤੁਹਾਡੇ ਕੋਲੇ, ਹੁਣ ਤੁਹਾਡੇ ਕੋਲੇ ਛੋਟਾ ਘਰ ਨਹੀਂ ਹੈ, ਹੁਣ ਤੁਸੀਂ ਵੱਡਾ ਘਰ ਬਣਾ ਲਿਆ ਹੈ, ਵਧੀਆ ਘਰ ਬਣਾ ਲਿਆ, ਠੀਕ ਹੈ। We used to have a small house. We used to have a dog, ਕਿ ਪਹਿਲਾਂ ਸਾਡੇ ਕੋਲੇ ਇੱਕ ਕੁੱਤਾ ਹੁੰਦਾ ਸੀ। ਪਹਿਲਾਂ ਹੁੰਦਾ ਸੀ, ਹੁਣ ਹੈ ਨਹੀਂ, ਠੀਕ ਹੈ। ਹੁਣ ਜਾਂ ਤਾਂ ਤੁਸੀਂ ਕੁੱਤਾ ਵੇਚਤਾ ਜਾਂ ਛੱਡਤਾ, ਠੀਕ ਹੈ। ਕੁੱਤਾ ਹੁਣ ਹੈ ਨਹੀਂ, ਪਹਿਲਾਂ ਹੁੰਦਾ ਸੀ। He used to have footwear business, ਕਿ ਪਹਿਲਾਂ ਉਹਦਾ ਫੁੱਟਵੀਅਰ ਦਾ ਬਿਜ਼ਨਸ ਹੁੰਦਾ ਸੀ, ਠੀਕ ਹੈ। ਫੁੱਟਵੀਅਰ ਕਿਹੜਾ ਹੁੰਦਾ? ਜੋੜੇ ਜੁੱਤੀਆਂ ਵਾਲਾ, ਠੀਕ ਹੈ, ਬੂਟ ਚੱਪਲਾਂ ਦਾ ਜਿਹੜਾ ਬਿਜ਼ਨਸ ਹੈ ਫੁੱਟਵੀਅਰ ਦਾ। ਪਹਿਲਾਂ ਉਹਦਾ ਫੁੱਟਵੀਅਰ ਦਾ ਬਿਜ਼ਨਸ ਸੀਗਾ, ਹੁਣ ਨਹੀਂ ਹੈ। ਹੁਣ ਉਹਦੇ ਕੋਲੇ ਕੋਈ ਹੋਰ ਬਿਜ਼ਨਸ ਹੋਊਗਾ ਜਾਂ ਉਹਦੇ ਕੋਲੇ ਕੋਈ ਬਿਜ਼ਨਸ ਨਹੀਂ ਹੋਣਾ ਜਾਂ ਹੋ ਸਕਦਾ ਕੋਈ ਨੌਕਰੀ ਕਰਦਾ ਹੋਵੇ, ਠੀਕ। She used to have many health issues, ਕਿ ਪਹਿਲਾਂ ਉਹਨੂੰ ਬਹੁਤ ਸਾਰੀਆਂ ਬਿਮਾਰੀਆਂ ਹੁੰਦੀਆਂ ਸੀ ਜਾਂ ਬਹੁਤ ਸਾਰੇ ਹੈਲਥ ਇਸ਼ੂਜ਼ ਹੁੰਦੇ ਸੀ, ਠੀਕ ਹੈ। ਪਹਿਲਾਂ ਹੁੰਦੇ ਸੀ, ਹੁਣ ਨਹੀਂ ਹੈ, ਹੁਣ ਉਹ ਜਮਾਂ ਤੰਦਰੁਸਤ ਆ, ਹੁਣ ਜਮਾਂ ਹੈਲਦੀ ਆ, ਠੀਕ ਹੈ। She used to have many health issues। ਤਾਂ ਤਿੰਨੇ ਜਿਹੜੇ ਹੈ ਵੱਖੋ ਵੱਖਰੇ ਆ। ਜਦੋਂ ਆਪਾਂ ਦੱਸਣਾ ਕਿ ਸਬਜੈਕਟ ਪਹਿਲਾਂ ਕੀ ਕਰਦਾ ਹੁੰਦਾ ਸੀ, ਉਦੋਂ ਯੂਜ਼ਡ ਟੂ ਦੇ ਨਾਲ ਵਰਬ, ਸਬਜੈਕਟ ਕੀ ਹੁੰਦਾ ਸੀ, ਠੀਕ ਹੈ, ਉਦੋਂ ਯੂਜ਼ਡ ਟੂ ਬੀ, ਸਬਜੈਕਟ ਕੋਲੇ ਕੀ ਹੁੰਦਾ ਸੀ, ਯੂਜ਼ਡ ਟੂ have, ਠੀਕ ਹੈ। ਇਹਨਾਂ ਸਾਰਿਆਂ 'ਚ ਇੱਕ ਕਾਮਨ ਚੀਜ਼ ਇਹ ਆ ਕਿ ਜਿਹੜਾ ਕੁਝ ਵੀ ਦੱਸ ਰਹੇ ਕਿ ਪਹਿਲਾਂ ਇਸ ਤਰ੍ਹਾਂ ਦਾ ਹੁੰਦਾ ਸੀ, ਹੁਣ ਨਹੀਂ ਹੈ, ਠੀਕ ਹੈ, ਪਹਿਲਾਂ ਸੀ, ਹੁਣ ਨਹੀਂ ਹੈ। ਹੁਣ ਇੱਕ ਯੂਜ਼ਡ ਟੂ ਇਸ ਤਰ੍ਹਾਂ ਵੀ ਲੱਗਦਾ ਜਿਵੇਂ subject was were used to verb ਦੇ ਨਾਲ ਆਈਐਨਜੀ, ਠੀਕ ਹੈ। ਇਹ ਕਦੋਂ ਲੱਗਦਾ? ਜਦੋਂ ਆਪਾਂ ਦੱਸਣਾ ਹੋਵੇ ਕਿ ਸਬਜੈਕਟ ਨੂੰ ਪਹਿਲਾਂ ਕਿਸੇ ਕੰਮ ਦੀ ਆਦਤ ਸੀ, ਕਿਸੇ ਚੀਜ਼ ਦੀ ਆਦਤ ਸੀ ਜਾਂ ਕੋਈ ਕੰਮ ਸਬਜੈਕਟ ਆਸਾਨੀ ਨਾਲ ਕਰ ਸਕਦਾ ਸੀ, ਕੰਫਰਟੇਬਲੀ ਕਰ ਸਕਦਾ ਸੀ, ਠੀਕ ਹੈ। ਜਿਵੇਂ I was used to having 10 cups of tea in a day, ਕਿ ਪਹਿਲਾਂ ਮੈਂ 10 ਕੱਪ ਜਿਹੜੇ ਹੈਗੇ ਚਾਹ ਦਿਹਾੜੀ ਦੇ ਪੀ ਜਾਂਦਾ ਸੀ, ਠੀਕ ਹੈ। ਹੁਣ ਇਹਨੂੰ ਜਾਂ ਤਾਂ ਤੁਸੀਂ ਐਂ ਮੰਨੋ ਕਿ ਮੈਨੂੰ 10 ਕੱਪ ਪੀਣ ਦੀ ਆਦਤ ਸੀ, ਜਾਂ ਇਹ ਮੰਨ ਲਓ ਕਿ ਮੈਂ 10 ਕੱਪ ਜਿਹੜੀ ਚਾਹ ਆਸਾਨੀ ਨਾਲ ਪੀ ਜਾਂਦਾ ਸੀ, ਠੀਕ ਹੈ। ਤਾਂ ਇੱਥੇ ਆਪਾਂ ਚਾਹ ਛੱਡੀ ਨਹੀਂ, ਪਹਿਲਾਂ 10 ਕੱਪ ਪੀ ਜਾਂਦੇ ਸੀ, ਇਹਦਾ ਮਤਲਬ ਕਿ ਹੁਣ ਨਹੀਂ ਪੀਤੀ ਜਾਂਦੀ ਇੰਨੀ, ਠੀਕ ਹੈ। ਹੁਣ ਮਸਾਂ ਮੁਸ਼ਕਿਲ ਨਾਲ ਇੱਕ ਦੋ ਕੱਪ ਹੀ ਪੀਤੇ ਜਾਂਦੇ ਆ, ਠੀਕ ਹੈ। ਤਾਂ ਇੱਕ ਜਿਹੜਾ ਸਬਜੈਕਟ ਯੂਜ਼ਡ ਟੂ ਵਰਬ the first farm, ਉਹ ਕਿੱਥੇ ਸੀ? ਜਦੋਂ ਦੱਸਦੇ ਹਾਂ ਕਿ ਸਬਜੈਕਟ ਪਹਿਲਾਂ ਕੋਈ ਕੰਮ ਕਰਦਾ ਸੀ, ਹੁਣ ਜਮਾਂ ਹੀ ਨਹੀਂ ਕਰਦਾ, ਠੀਕ ਹੈ, ਉਹ ਉਦੋਂ ਸੀ। ਆਹ ਉਦੋਂ ਵਰਤਿਆ ਜਾਂਦਾ ਜਦੋਂ ਆਪਾਂ ਕਹਿੰਦੇ ਹਾਂ ਕਿ ਕੰਮ ਪਹਿਲਾਂ ਵੀ ਕਰਦਾ ਸੀ, ਹੁਣ ਵੀ ਕਰਦਾ, ਪਰ ਹੁਣ ਪਹਿਲਾਂ ਵਾਂਗੂ ਨਹੀਂ ਕੀਤਾ ਜਾਂਦਾ, ਠੀਕ ਹੈ। ਜਿਵੇਂ ਇੱਥੇ ਕਹਿ ਰਹੇ ਹਾਂ ਕਿ ਪਹਿਲਾਂ 10 ਕੱਪ ਪੀ ਜਾਂਦਾ ਸੀ ਮੈਂ, ਤਾਂ ਹੁਣ 10 ਕੱਪ ਨਹੀਂ ਪੀਤੇ ਜਾਂਦੇ, ਠੀਕ ਹੈ। ਹੁਣ ਓਨੀ ਚਾਹ ਪੀਤੀ ਨਹੀਂ ਜਾਂਦੀ। She was used to getting up early at 4 AM, ਕਿ ਉਹ ਪਹਿਲਾਂ 4 ਵਜੇ ਉੱਠ ਖੜ੍ਹਦੀ ਸੀ, ਸਵੇਰੇ 4 ਵਜੇ ਉੱਠ ਖੜ੍ਹਦੀ ਸੀ, ਠੀਕ ਹੈ। ਉੱਠਦੀ ਸਵੇਰੇ ਹੁਣ ਵੀ ਆ, ਪਰ ਹੁਣ ਉਹਤੋਂ ਸਵੇਰੇ 4 ਵਜੇ ਨਹੀਂ ਉੱਠਿਆ ਜਾਂਦਾ, ਲੇਟ ਉੱਠਦੀ ਆ, ਠੀਕ ਹੈ। 5, 5:30, 6, ਜਿੰਨੇ ਵਜੇ ਮਰਜ਼ੀ, ਠੀਕ ਹੈ। ਹੁਣ ਪਹਿਲਾਂ ਵਾਂਗੂ ਉਹਦੇ ਤੋਂ 4 ਵਜੇ ਉੱਠਿਆ ਨਹੀਂ ਜਾਂਦਾ। ਪਹਿਲਾਂ ਉਹ 4 ਵਜੇ ਜਾਂ ਤਾਂ ਉਹਨੂੰ ਉੱਠਣ ਦੀ ਆਦਤ ਸੀ ਜਾਂ 4 ਵਜੇ ਆਸਾਨੀ ਨਾਲ ਉੱਠ ਖੜ੍ਹਦੀ ਸੀ, ਉਹਨੂੰ ਕੋਈ ਪ੍ਰੋਬਲਮ ਨਹੀਂ ਸੀ ਹੁੰਦੀ 4 ਵਜੇ ਉੱਠਣ 'ਚ, ਠੀਕ ਹੈ। ਇਸ ਤਰ੍ਹਾਂ he was used to running 15 kilometers, ਕਿ ਪਹਿਲਾਂ ਉਹ 15 ਕਿਲੋਮੀਟਰ ਜਿਹੜਾ ਹੈ ਭੱਜਦਾ ਹੁੰਦਾ ਸੀ, ਠੀਕ ਹੈ। ਮਤਲਬ ਪਹਿਲਾਂ 15 ਕਿਲੋਮੀਟਰ ਜਾਂ ਤਾਂ ਭੱਜਣ ਦੀ ਉਹਨੂੰ ਆਦਤ ਸੀ ਜਾਂ ਉਹਨੂੰ ਭੱਜਣ 'ਚ ਕੋਈ ਪ੍ਰੋਬਲਮ ਨਹੀਂ ਸੀ ਹੁੰਦੀ, ਠੀਕ ਹੈ। ਮੰਨ ਕੇ ਚੱਲੋ ਕਿਸੇ ਦੀ ਉਮਰ ਹੋ ਗਈ ਆ, ਜਵਾਨੀ 'ਚ ਬੰਦਾ 15 ਕਿਲੋਮੀਟਰ ਭੱਜਦਾ ਸੀ, ਹੁਣ ਥੋੜ੍ਹਾ ਵੱਡੀ ਉਮਰ ਹੋ ਗਈ ਆ, ਹੁਣ ਉਹਤੋਂ 15 ਕਿਲੋਮੀਟਰ ਨਹੀਂ ਭੱਜਿਆ ਜਾਂਦਾ, ਹੁਣ ਮੁਸ਼ਕਿਲ ਨਾਲ 2-3 ਕਿਲੋਮੀਟਰ ਭੱਜਦਾ, ਠੀਕ ਹੈ। ਭੱਜਦਾ ਹੁਣ ਵੀ ਆ, ਪਰ ਹੁਣ ਥੋੜ੍ਹਾ ਭੱਜਦਾ, ਓਨਾ ਨਹੀਂ ਭੱਜਿਆ ਜਾਂਦਾ। We were used to studying for 10 hours in a day when we were in university, ਕਿ ਜਦੋਂ ਅਸੀਂ ਯੂਨੀਵਰਸਿਟੀ ਹੁੰਦੇ ਸੀ, ਅਸੀਂ 10 ਘੰਟੇ ਪੜ੍ਹਦੇ ਹੁੰਦੇ ਸੀ, ਠੀਕ ਹੈ। ਕਿ ਉਦੋਂ ਅਸੀਂ 10-10 ਘੰਟੇ ਆਰਾਮ ਨਾਲ ਪੜ੍ਹ ਲੈਂਦੇ ਸੀ ਜਾਂ 10 ਘੰਟੇ ਪੜ੍ਹਨ ਦੀ ਸਾਨੂੰ ਆਦਤ ਸੀ। ਹੁਣ ਜਿਹੜਾ ਹੈ ਯੂਨੀਵਰਸਿਟੀ ਛੱਡਿਆਂ ਨੂੰ ਪੋਸੀਬਲੀ ਇਹ ਕਹਿ ਲਓ ਕਿ ਟਾਈਮ ਹੋ ਗਿਆ, ਹੁਣ ਸਾਥੋਂ ਦਿਹਾੜੀ 'ਚ ਇੰਨਾ ਨਹੀਂ ਪੜ੍ਹਿਆ ਜਾਂਦਾ, ਹੁਣ ਤਾਂ ਮੁਸ਼ਕਿਲ ਨਾਲ 2-3 ਘੰਟੇ ਮਸਾਂ ਪੜ੍ਹਿਆ ਜਾਂਦਾ, ਠੀਕ ਹੈ। ਕੰਮ ਇਹਦੇ ਵਿੱਚ ਇਹ ਆ ਕਿ ਇੱਥੇ ਕੰਮ ਤੁਸੀਂ ਬਿਲਕੁਲ ਨਹੀਂ ਛੱਡਿਆ, ਕੰਮ ਹੁਣ ਵੀ ਕਰਦੇ ਹੋ, ਪਰ ਹੁਣ ਓਨਾ ਨਹੀਂ ਹੁੰਦਾ, ਠੀਕ ਹੈ। ਹੁਣ ਤੁਹਾਡੇ ਦੀ ਕਪੈਸਿਟੀ ਜਿਹੜੀ ਹੈ ਪਹਿਲਾਂ ਵਾਲੀ ਨਹੀਂ ਰਹੀ ਕਿਸੇ ਕੰਮ ਨੂੰ ਕਰਨ ਦੀ, ਠੀਕ ਹੈ। ਤਾਂ ਯੂਜ਼ਡ ਟੂ ਵਾਲੀ ਜਿਹੜੀ ਹੈਗੀ ਆ, ਬੇਸਿਕਲੀ ਚਾਰ ਵੇਰੀਏਸ਼ਨ ਹੈਗੀ ਆ। ਤਾਂ ਆਹ ਜਿਹੜੀ ਚੀਜ਼ ਹੈ, ਇਹਨੂੰ ਤੁਸੀਂ ਪ੍ਰੈਜ਼ੈਂਟ ਦੇ ਵਿੱਚ ਵੀ ਲਿਖ ਸਕਦੇ ਆ। ਇੱਥੇ ਬਸ ਸਿੰਪਲੀ ਤੇ ਵਾਜ਼ ਵਰ ਦੀ ਥਾਂ is, M, R ਆ ਜਾਊਗਾ, ਠੀਕ। ਤਾਂ ਇਹਨੂੰ ਸਿੱਖਣਾ ਸਮਝਣਾ ਸੌਖਾ ਔਰ ਸਿੱਖਣਾ ਸਮਝਣਾ ਜ਼ਰੂਰੀ ਵੀ ਆ, ਕਿਉਂਕਿ ਇਹਦੇ ਨਾਲ ਤੁਹਾਡੀ ਗ੍ਰਾਮੈਟੀਕਲ ਰੇਂਜ ਵੱਧਦੀ ਆ, ਠੀਕ ਆ। ਤਾਂ ਤੁਸੀਂ ਨਵੇਂ-ਨਵੇਂ ਸੈਂਟੈਂਸਸ ਨੂੰ ਜਿਹੜਾ ਹੈ ਅੰਗਰੇਜ਼ੀ ਦੇ ਵਿੱਚ ਕਹਿਣਾ ਸਿੱਖਦੇ ਹੋ।
ਫਿਰ ਵੀ ਅਗਰ ਇਹਨਾਂ ਨੂੰ ਸਮਝਣ ਦੇ ਵਿੱਚ ਕੋਈ ਪ੍ਰੋਬਲਮ ਆਈ ਹੋਵੇ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਜ਼ਰੂਰ ਕਰਿਓ ਔਰ ਅਗਰ ਸਾਡਾ ਕੰਟੈਂਟ ਪਸੰਦ ਆਵੇ ਤਾਂ ਵੀਡੀਓ ਨੂੰ ਸ਼ੇਅਰ ਕਰੋ, ਚੈਨਲ ਨੂੰ ਸ਼ੇਅਰ ਕਰੋ, ਸਬਸਕ੍ਰਾਈਬ ਕਰੋ। Thank you.